ਕਿਉਂਕਿ ਸਰਕਾਰ ਨੇ ਤਾਂ ਪਹਿਲੀ ਤੋਂ ਸਰਕਾਰੀ ਖਰੀਦ ਸ਼ੁਰੂ ਕਰਨੀ ਹੈ। ਅੱਜ ਮੰਡੀਆਂ 'ਚ, ਮਾਛੀਵਾੜਾ ਮੰਡੀ 'ਚ ਤਾਂ ਵੱਡੀ ਪੱਧਰ ਤੇ ਜੀਰੀ ਆ ਰਹੀ ਤੇ ਖੰਨੇ ਮੰਡੀ 'ਚ ਵੀ ਜੀਰੀ ਆਉਣੀ ਸ਼ੁਰੂ ਹੋ ਗਈ ਤੇ ਉਹਦੀ ਸਰਕਾਰੀ ਖਰੀਦ ਛੇਤੀ ਤੋਂ ਛੇਤੀ ਸ਼ੁਰੂ ਕਰਨੀ ਚਾਹੀਦੀ ਹੈ। ਅਧਿਕਾਰੀਆਂ ਦਾ ਤਾਂ ਇਹ ਕਹਿਣਾ ਵੀ ਜੋ ਸਰਕਾਰ ਸਾਨੂੰ ਹੁਕਮ ਹੋਊਗੀ, ਜਿਵੇਂ ਅਸੀਂ ਪਰਸੋਂ ਚੌਥੇ ਮੀਟਿੰਗ ਹੋਈ ਆ ਪੈਲ ਐਸਡੀਐਮ ਦੀ, ਉਹਨੇ ਪਰਵਾਲੀ ਪਰਾਲੀ ਦੇ ਪ੍ਰਬੰਧ ਦੀ ਗੱਲ ਕੀਤੀ ਆ, ਖਰੀਦ ਦੇ ਪ੍ਰਬੰਧਾਂ ਦੀ ਝੋਨੇ ਦੀ ਉਹ ਕੋਈ ਗੱਲ ਨਹੀਂ ਕੀਤੀ। ਅਸੀਂ ਆਪਣੀ ਗੱਲ ਉਹਨਾਂ ਕੋਲ ਉਸ ਮੀਟਿੰਗ 'ਚ ਰੱਖੀ ਹੈ। ਅਸੀਂ ਦਲੀਲ ਵੀ ਦਿੱਤੀ ਵੀ ਸਰਕਾਰ ਦੇ ਕਹੇ ਦੇ ਮੁਤਾਬਕ ਲੋਕਾਂ ਨੇ ਝੋਨਾ ਬੀਜਿਆ ਤੇ ਉਹਦਾ ਮਹੱਚਰਾ ਆਉਣ ਵਾਲੇ ਦਿਨਾਂ 'ਚ ਵਧਣਾ। ਜੇ ਇਹ ਇਹ ਸਰਕਾਰ ਨਹੀਂ ਖਰੀਦਦੀ ਵੀ ਮੰਡੀਆਂ 'ਚ ਮਾਲ ਜਮ੍ਹਾਂ ਹੋ ਜਾਊਗਾ, ਜੇ ਲਿਫਟਿੰਗ ਨਹੀਂ ਹੋਊਗੀ ਤੇ ਉਹ ਚੱਕਿਆ ਨਹੀਂ ਜਾਣਾ ਤੇ ਕਿਸਾਨ ਆਪਦੀ ਜਿਣਸ ਆ ਉਹ ਕਿੱਥੇ ਰੱਖੂਗਾ? ਇਸ ਲਈ ਹੁਣ ਤੋਂ ਹੀ ਇਹ ਸ਼ੈਲਰਾਂ 'ਚ ਪ੍ਰਬੰਧ ਕਰਨਾ ਚਾਹੀਦਾ। ਜੇ ਮੰਡੀ 'ਚ ਜੀਰੀ ਆ ਗਈ, ਉਹਦੀ ਲਿਫਟਿੰਗ ਨਾ ਹੋਈ, ਫਿਰ ਵੀ ਮੰਡੀਆਂ ਭਰ ਜਾਣੀਆਂ ਤੇ ਇਸ ਪਾਸੇ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ, ਸਗੋਂ ਦੇ ਧਿਆਨ ਪੰਚਾਇਤੀ ਚੋਣਾਂ ਵੱਲ ਹੈਗਾ ਵੀ ਪੰਚਾਇਤੀ ਚੋਣਾਂ ਕਰਾਉਣ ਤੇ ਮੀਟਿੰਗਾਂ ਤੇ ਸਿਲਸਿਲੇ ਉਹਨਾਂ ਦੇ ਜਾਰੀ ਨੇ। ਕਿਸਾਨ ਤੇ ਮਜ਼ਦੂਰ ਕੰਨੀ ਸਰਕਾਰ ਦਾ ਕੋਈ ਧਿਆਨ ਨਹੀਂ।
ਹਾਂਜੀ ਪ੍ਰਧਾਨ ਜੀ, ਜਿਹੜੇ ਝੋਨੇ ਦੇ ਸੀਜ਼ਨ ਸੰਬੰਧੀ ਪ੍ਰਬੰਧ ਹੋਏ ਨੇ ਜੀ, ਤੁਸੀਂ ਕਿੰਨੇ ਮਜ਼ਬੂਤ ਦੇਖਦੇ ਹੋ ਜੀ?
ਕੋਈ ਮਜ਼ਬੂਤ ਨਹੀਂ ਹੈਗਾ ਜੀ, ਸਰਕਾਰ ਦੇ ਬਿਲਕੁਲ ਨਲਾਇਕੀਆਂ ਨੇ ਇਹ। ਇਹ ਮਜ਼ਬੂਤ ਕਰਨ ਇਹ ਸਰਕਾਰ ਆਪਦੀਆਂ। ਕਿਸਾਨਾਂ ਨੇ ਇਹਨਾਂ ਦੇ ਕਹੇ ਤੇ ਜੀਰੀ ਜਿੰਨੀ ਲੇਟ ਕਹੀ ਆ ਲੇਟ ਲਾਈ ਆ, ਹੁਣ ਭਾਅ ਨੇ ਬੰਨ ਕੇ ਦੇਣ ਸ਼ੈਲਰ ਵਾਲਿਆਂ ਨੂੰ, ਜਿਵੇਂ ਕਹਿੰਦੇ ਤੁਸੀਂ ਉਹ ਟੋਟੇ ਦਾ ਕਰਨ ਹੀਲਾ। ਕਿਸਾਨ ਦੀ ਯਾਰ ਮਜ਼ਦੂਰ ਦੀ ਤਾਂ ਕੋਈ ਇਹ ਤੇ ਕਿੱਲਤ ਹੀ ਬਹੁਤ ਆ। ਰਿਓ ਦੀ ਦੱਸ ਗਿਆ ਪ੍ਰਧਾਨ ਤੁਹਾਨੂੰ ਸਾਰੀ ਗੱਲ, ਡੀਏਪੀ ਅੱਗੇ ਸਟੇਡੀਅਮ ਚ ਆਮ ਮਿਲਦਾ ਸੀ, ਹੁਣ ਜਿਹੜਾ ਨਾਲ ਇਹਦੀ ਵੀ ਕਿੱਲਤ ਕਿੰਨੀ ਪੂਰੀ ਕਰਤੀ, ਇਹ ਵੀ ਨਹੀਂ ਮਿਲਦਾ ਪੂਰਾ। ਜਿਹੜਾ ਤਕੜਾ ਕਿਸਾਨ ਆ ਉਹ ਚੱਕ ਕੇ ਲੈ ਜਾਂਦਾ, ਮਾੜੇ ਨੂੰ ਮਿਲਦੀ ਨਹੀਂ ਹੈਗੀ। ਜਿਹੜਾ ਦੋ ਢਾਈ ਕਿੱਲਿਆਂ ਵਾਲਾ ਉਹ ਖਾਲੀ ਰਹਿ ਜਾਂਦਾ।
ਪ੍ਰਧਾਨ ਜੀ, ਪ੍ਰਸ਼ਾਸਨ ਤਾਂ ਕਹਿੰਦਾ ਵੀ ਸਾਡੇ ਪ੍ਰਬੰਧ ਸਾਰੇ ਪੁਖਤਾ ਨੇ ਜੀ, ਅਸੀਂ ਸਾਰੇ ਐਂਗਲਾਂ ਤੋਂ ਅਹ, ਆਪਣੇ ਪ੍ਰਬੰਧ ਨੇ ਜਿਹੜੇ ਪੂਰੇ ਵਧੀਆ ਕੀਤੇ ਹੋਏ ਨੇ ਜੀ ਝੋਨੇ ਦੇ ਸੀਜ਼ਨ ਨੂੰ ਲੈ ਕੇ ਜੀ।
ਕੋਈ ਪ੍ਰਬੰਧ ਸਹੀ ਨਹੀਂ ਕਰਿਆ ਜਿਨ੍ਹਾਂ ਨੇ ਸਹੀ ਕਰਨੇ। ਕਿ ਆਪਾਂ ਇਹ ਗੱਲਾਂ ਕਰਨ ਦੀ ਸਾਨੂੰ ਲੋੜ ਹੀ ਨਹੀਂ। ਮੰਡੀਆਂ 'ਚ ਜਿਵੇਂ ਅੱਗੇ ਭਾਅ ਵਿਕਦਾ ਸੀਗਾ ਤੇ ਅੱਗੇ ਰੁਲਦੀ ਨਹੀਂ ਤੇ ਇੰਨੀ ਜੀਰੀ ਸ਼ੈਲਿਆਂ ਚੱਕ ਹੁੰਦੇ ਤੇ ਇਕਦਮ ਭਰਦੇ ਸੀਗੇ, ਨਾਲ ਹੁੰਦੇ ਤੱਕ ਉਹਨਾਂ ਦੀ। ਖੰਨਾ ਮੰਡੀ ਏਸੀ ਸਾਰਿਆਂ ਤੋਂ ਵੱਡੀ ਏਸ਼ੀਆ ਏਸ਼ੀਆ ਦੀ ਮੰਡੀ ਆ ਉਹ।
ਸਭ ਕੁਝ ਦੇਖੋ ਤੁਸੀਂ, ਸਾਰੀਆਂ ਮੰਡੀਆਂ 'ਚ ਹੁਣ ਜੀਰੀ ਦਾ ਸੀਜ਼ਨ ਚੱਲ ਪੈਣਾ, ਲੋਕਾਂ ਨੇ ਆਲੂ ਲਾਉਣੇ ਨੇ, ਸਭ ਕੁਝ ਕਰਨਾ, ਉਹਨਾਂ ਨੂੰ ਪੂਰਾ ਪ੍ਰਬੰਧ ਆਪਣੀ ਕੋਸ਼ਟ ਤੇ ਕਰਨਾ ਚਾਹੀਦਾ ਸਰਕਾਰ ਨੂੰ, ਤੇ ਮਜ਼ਦੂਰ ਚਾਰ ਕਿਸਾਨ ਤੇ ਕੋਈ ਧੱਕਾ ਨਹੀਂ ਹੋਣਾ ਚਾਹੀਦਾ ਜੀ।
ਅ, ਅਗਰ ਪ੍ਰਬੰਧਾਂ ਦੇ ਵਿੱਚ ਕਮੀ ਪੇਸ਼ੀ ਰਹਿੰਦੀ ਹੈ, ਉਹ ਪ੍ਰਸ਼ਾਸਨ ਨੂੰ ਕਿਉਂ ਨਹੀਂ ਨਜ਼ਰ ਆਉਂਦੀ, ਜਿਹੜੀ ਆਪਾਂ ਕਿਸਾਨ ਜਥੇਬੰਦੀਆਂ ਨੂੰ ਔਰ ਕਿਸਾਨਾਂ ਨੂੰ ਨਜ਼ਰ ਆਉਂਦੀ ਹੈ?
ਉਹ ਪ੍ਰਸ਼ਾਸਨ ਇਹ ਗੱਲ ਕਰਨੀ ਨੂੰ ਝਾਕਦੇ ਨਹੀਂ ਜੀ, ਆਪਦੀ ਆਪਦੀ ਮਸਤੀ 'ਚ ਹੀ ਰਹਿੰਦੇ ਨੇ ਉਹ।
ਨਹੀਂ, ਪ੍ਰਸ਼ਾਸਨ ਤਾਂ ਕਹਿੰਦਾ ਜੀ ਅਸੀਂ ਜ਼ੋਰ ਲਾ ਰਹੇ ਹਾਂ ਜੀ ਪੂਰਾ।
ਨਹੀਂ, ਜ਼ੋਰ ਲਾਉਂਦੇ ਹੁੰਦੇ ਭਾਈ ਇੱਥੇ ਤੱਕ ਮੀਟਿੰਗਾਂ ਕਰਨ ਦੀ ਲੋੜ ਹੀ ਨਹੀਂ ਸੀਗੀ ਜੀ।
ਅ, ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ? ਅਗਲੇ ਸਟੈਪ ਬਾਰੇ ਕੀ ਲੈਣਾ- ਕਹਿਣਾ ਚਾਹੁੰਦੇ ਹੋ? ਕਿਸਾਨ ਜਥੇਬੰਦੀਆਂ ਵੱਲੋਂ ਅੱਗੇ ਕਿੰਨੀ ਕੁ ਵਧੀਆ ਰਣਨੀਤੀ ਅਪਣਾਈ ਜਾਊਗੀ?
ਰਾਜਨੀਤੀ ਤਾਂ ਫਿਰ ਤਾਂ ਜੀ ਬਣਾਈ ਜਾਊਗੀ, ਜੇ ਨਹੀਂ ਸਰਕਾਰ ਸਾਡਾ ਕੁਛ ਇੰਤਜ਼ਾਮ ਕਰੂ, ਸਟੈਪ ਚੱਕੂਗੀ, ਸਾਡੀ ਯੂਨੀਅਨ ਇਕੱਠੀ ਹੋ ਕੇ ਸਾਰੀ ਉਹ ਮ- ਨਾਲ ਕਿਸਾਨ ਮਜ਼ਦੂਰ ਸਭ ਰਲਣਗੇ, ਫਿਰ ਤਾਂ ਸਭ ਇਕੱਠੇ ਹੋ ਕੇ ਏਕਤਾ ਨਾ ਕਰੋ ਹੋਊਗਾ ਜੀ ਜੋ ਕੁਛ ਹੋਊਗਾ ਜੀ।
ਅ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਸੇਜ ਕਿਹਦਾ ਜੀ? ਉਹ ਹੈ ਸਰਕਾਰ ਆਪਦਾ ਪ੍ਰਬੰਧ ਪੱਕਾ ਕਰ ਦੇਵੇ, ਅਸੀਂ ਕੀ ਲੈਣਾ ਇਸ ਗੱਲਾਂ ਤੋਂ, ਆਪਦੇ ਜ਼ਿਮੀਂਦਾਰ ਨਾਲ ਰੋਲੇ, ਮਜ਼ਦੂਰ ਨਾ ਭੁੱਖਾ ਮਰੇ, ਗੱਲ ਤਾਂ ਇਹ ਹੈ ਜੀ।
ਅ, ਬਹੁਤ ਮਿਹਰਬਾਨੀ, ਧੰਨਵਾਦ ਜੀ। ਪ੍ਰਧਾਨ ਜੀ, ਇਸ ਮਸਲੇ ਦੀ ਗੰਭੀਰਤਾ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਸ ਬਾਰੇ ਸਰਕਾਰ ਨੂੰ ਇਹ ਇਹ ਚੁਕੰਨਾ ਕਰਨਾ ਚਾਹੁੰਦੇ ਹਾਂ, ਕਿਉਂਕਿ ਸਰਕਾਰ ਇਸ ਬਾਰੇ ਕੋਈ ਗੰਭੀਰ ਨਹੀਂ ਗੀ, ਤੇ ਕਿਉਂਕਿ ਆਲੂਆਂ ਦੀ ਸੀਜ਼ਨ ਆ, ਬਿਜਾਈ ਦਾ ਮੌਕਾ, ਕਿਉਂਕਿ ਜਿਹੜਾ ਕੋਟਾ ਪੰਜਾਬ ਨੂੰ ਮਿਲਣਾ ਚਾਹੀਦਾ ਡੀਏਪੀ ਦਾ, ਉਹ ਪੂਰਾ ਸਰਕਾਰ ਨਾ ਕੇਂਦਰ ਭੇਜ ਰਹੀ ਆ ਨਾ ਪੰਜਾਬ ਸਰਕਾਰ ਭੇਜਦੀ ਆ। ਅਸੀਂ ਇਹ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਕੀਤਾ ਜਾਵੇ। ਸਰਕਾਰ ਜਿਹੜੇ ਫਜ਼ੂਲੀ ਕੰਮ ਨੇ, ਜਿਵੇਂ ਹੁਣ ਝੋਨਾ ਕਟਾਈ ਤੇ ਆ ਤੇ ਆਲੂ ਵਾਲੀ ਫਸਲ ਦੀ ਤਾਂ ਕਟਾਈ ਝੋਨੇ ਵਾਲੀ ਇਹ ਸ਼ੁਰੂ ਹੋ ਗਈ ਆ, ਤੇ ਉਸ ਦਾ ਪ੍ਰਬੰਧ ਕਰਨ ਵਾਸਤੇ ਮੰਡੀਆਂ ਦਾ ਕੋਈ ਪ੍ਰਬੰਧ ਨਹੀਂ। ਸਰਕਾਰ ਐਸਡੀਐਮ ਰਾਹੀਂ ਝੋਨੇ ਦੀ ਪਰਾਲੀ ਦੇ ਪ੍ਰਬੰਧ ਕਰਨ ਵਾਸਤੇ ਤਾਂ ਮੀਟਿੰਗਾਂ ਕਰ ਰਹੀ ਆ, ਲੇਕਿਨ ਉਹਦੀ ਖਰੀਦ ਦੇ ਪ੍ਰਬੰਧ ਵਾਸਤੇ ਮੰਡੀਆਂ 'ਚ ਕੋਈ ਪ੍ਰਬੰਧ ਕਰਨ ਵਾਸਤੇ ਉਹਦੇ ਵਾਸਤੇ ਕੋਈ ਪ੍ਰਬੰਧ ਨਹੀਂ ਕਰ ਰਹੀ ਹੈ। ਤੇ ਇਹ ਸਰਕਾਰ ਵੀ ਪਿਛਲੀਆਂ ਸਰਕਾਰਾਂ ਵਾਂਗ ਹੀ ਵੀ ਬਈ ਲੁਟੇਰੀਆਂ ਜਮਾਤਾਂ ਦੀ ਰਾਖੀ ਕਰਦੀ ਆ ਤੇ ਸਾਡੇ ਮਜ਼ਦੂਰਾਂ ਕਿਸਾਨਾਂ ਦੇ ਲਈ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ। ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਇਹ ਅਖਬਾਰਾਂ ਰਾਹੀਂ ਪੜ੍ਹਿਆ ਵੀ ਆੜ੍ਹਤੀਏ ਵੀ ਹੜਤਾਲ ਤੇ ਜਾ ਰਹੇ ਨੇ ਤੇ ਸ਼ੈਲਰ ਮਾਲਕ ਵੀ ਹੜਤਾਲ ਤੇ ਜਾ ਰਹੇ ਨੇ, ਵੀ ਜਿਸ ਤਰ੍ਹਾਂ ਡੀਏਪੀ ਖਾਦ ਦੀ ਕਿੱਲਤ ਆਊਗੀ, ਇਸੇ ਤਰ੍ਹਾਂ ਮੰਡੀਆਂ ਦੇ ਵਿੱਚ ਝੋਨਾ ਵੇਚਣ ਵਾਸਤੇ ਵੀ ਕਿਸਾਨਾਂ ਨੂੰ ਵੱਡੀ ਪੱਧਰ ਤੇ ਕਿੱਲਤ ਆਊਗੀ। ਇਹ ਵੀ ਅਸੀਂ ਮੰਗ ਕਰਦੇ ਹਾਂ ਅੱਜ ਸਰਕਾਰ ਤੋਂ ਵੀ ਇਹ ਸ਼ੈਲਰ ਮਾਲਕਾਂ ਦੇ ਨਾਲ ਤੇ ਆੜ੍ਹਤੀਆਂ ਦੇ ਨਾਲ ਵੀ ਸੁਖਾਵਾਂ ਮਾਹੌਲ ਬਣਾ ਕੇ ਖਰੀਦ ਆ ਜਿਹੜੀ ਉਹ ਅੱਜ ਤੋਂ ਉਹ ਸ਼ੁਰੂ ਕਰਨੀ ਚਾਹੀਦੀ ਆ, ਕਿਉਂਕਿ ਸਰਕਾਰ ਨੇ ਤਾਂ ਪਹਿਲੀ ਤੋਂ ਸਰਕਾਰੀ ਖਰੀਦ ਸ਼ੁਰੂ ਕਰਨੀ ਹੈ। ਅੱਜ ਮੰਡੀਆਂ 'ਚ ਮਾਛੀਵਾੜਾ ਮੰਡੀ 'ਚ ਤਾਂ ਵੱਡੀ ਪੱਧਰ ਤੇ ਜੀਰੀ ਆ ਰਹੀ ਤੇ ਖੰਨੇ ਮੰਡੀ 'ਚ ਵੀ ਜੀਰੀ ਆਉਣੀ ਸ਼ੁਰੂ ਹੋ ਗਈ ਤੇ ਉਹਦੀ ਸਰਕਾਰੀ ਖਰੀਦ ਛੇਤੀ ਤੋਂ ਛੇਤੀ ਸ਼ੁਰੂ ਕਰਨੀ ਚਾਹੀਦੀ ਹੈ।
ਸਰਕਾਰੀ ਖਰੀਦ ਦੇ ਬਾਰੇ ਦੇ ਵਿੱਚ ਤੁਸੀਂ ਅਧਿਕਾਰੀਆਂ ਨਾਲ ਸੰਪਰਕ ਕੀਤਾ ਜੀ, ਉਹਨਾਂ ਅਧਿਕਾਰੀਆਂ ਦਾ ਕੀ ਕਹਿਣਾ ਜੀ ਇਹਦੇ ਬਾਰੇ?
ਅਧਿਕਾਰੀਆਂ ਦਾ ਤਾਂ ਇਹ ਕਹਿਣਾ ਵੀ ਜੋ ਸਰਕਾਰ ਸਾਨੂੰ ਹੁਕਮ ਹੋਊਗੀ, ਜਿਵੇਂ ਅਸੀਂ ਪਰਸੋਂ ਚੌਥੇ ਮੀਟਿੰਗ ਹੋਈ ਆ ਪੈਲ ਐਸਡੀਐਮ ਦੀ, ਉਹਨੇ ਪਰਵਾਲੀ ਪਰਾਲੀ ਦੇ ਪ੍ਰਬੰਧ ਦੀ ਗੱਲ ਕੀਤੀ ਆ, ਖਰੀਦ ਦੇ ਪ੍ਰਬੰਧਾਂ ਦੀ ਝੋਨੇ ਦੀ ਉਹ ਕੋਈ ਗੱਲ ਨਹੀਂ ਕੀਤੀ। ਅਸੀਂ ਆਪਣੀ ਗੱਲ ਉਹਨਾਂ ਕੋਲ ਉਸ ਮੀਟਿੰਗ 'ਚ ਰੱਖੀ ਆ।
ਫਿਰ ਕੀ ਕਿਹਾ ਜੀ ਅੱਗੋਂ ਜਦੋਂ ਤੁਸੀਂ ਗੱਲ ਰੱਖੀ ਸੀ, ਅਧਿਕਾਰੀ ਸਾਹਿਬਾਨ ਵੱਲੋਂ ਕੀ ਤੁਹਾਨੂੰ ਅਹ, ਜਵਾਬ ਦਿੱਤਾ ਗਿਆ?
ਸਾਨੂੰ ਇਹ ਜਵਾਬ ਦਿੱਤਾ ਵੀ ਸਰਕਾਰ ਦਾ ਜਿਵੇਂ ਹੁਕਮ ਹੋਊਗਾ। ਅਸੀਂ ਦਲੀਲ ਵੀ ਦਿੱਤੀ ਵੀ ਸਰਕਾਰ ਦੇ ਕਹੇ ਦੇ ਮੁਤਾਬਕ ਲੋਕਾਂ ਨੇ ਝੋਨਾ ਬੀਜਿਆ ਤੇ ਉਹਦਾ ਮੁਆਵਜ਼ਾ ਆਉਣ ਵਾਲੇ ਦਿਨਾਂ 'ਚ ਵਧਣਾ, ਜੇ ਇਹ ਇਹ ਸਰਕਾਰ ਨਹੀਂ ਖਰੀਦਦੀ ਵੀ ਮੰਡੀਆਂ 'ਚ ਮਾਲ ਜਮ੍ਹਾਂ ਹੋ ਜਾਊਗਾ, ਜੇ ਲਿਫਟਿੰਗ ਨਹੀਂ ਹੋ ਹੋਊਗੀ ਤੇ ਉਹ ਚੱਕਿਆ ਨਹੀਂ ਜਾਣਾ ਤੇ ਕਿਸਾਨ ਆਪਣੀ ਜਿਣਸ ਆ ਉਹ ਕਿੱਥੇ ਰੱਖੂਗਾ। ਇਸ ਲਈ ਹੁਣ ਤੋਂ ਹੀ ਇਹ ਸ਼ੈਲਰਾਂ 'ਚ ਪ੍ਰਬੰਧ ਕਰਨਾ ਚਾਹੀਦਾ। ਜੇ ਮੰਡੀ 'ਚ ਜੀਰੀ ਆ ਗਈ, ਉਹਦੀ ਲਿਫਟਿੰਗ ਨਾ ਹੋਈ, ਫਿਰ ਵੀ ਮੰਡੀਆਂ ਭਰ ਜਾਣੀਆਂ ਤੇ ਇਸ ਪਾਸੇ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ, ਸਗੋਂ ਦੇ ਧਿਆਨ ਪੰਚਾਇਤੀ ਚੋਣਾਂ ਵੱਲ ਹੈਗਾ ਵੀ ਪੰਚਾਇਤੀ ਚੋਣਾਂ ਕਰਾਉਣ ਤੇ ਮੀਟਿੰਗਾਂ ਤੇ ਸਿਲਸਿਲੇ ਉਹਨਾਂ ਦੇ ਜਾਰੀ ਨੇ, ਕਿਸਾਨ ਤੇ ਮਜ਼ਦੂਰ ਕੰਨੀ ਸਰਕਾਰ ਦਾ ਕੋਈ ਧਿਆਨ ਨਹੀਂ।
ਅਹ, ਜਦੋਂ ਤੁਸੀਂ ਐਸਡੀਐਮ ਸਾਹਿਬ ਨੂੰ ਦੱਸਿਆ ਸੀ ਅਹ, ਸਾਰੀ ਸਿਚੁਏਸ਼ਨ ਦੇ ਬਾਰੇ ਚ ਕਿ ਅਹ, ਝੋਨੇ ਦਾ ਸੀਜ਼ਨ ਬਿਲਕੁਲ ਸਿਰ ਤੇ ਆ, ਤੁਸੀਂ ਤਿਆਰੀਆਂ ਦੇ ਵਿੱਚ ਅਹ, ਬਹੁਤ ਵੱਡੇ ਪੱਧਰ ਤੇ ਤੁਸੀਂ ਕਮਜ਼ੋਰੀਆਂ ਦਾ ਜ਼ਿਕਰ ਕੀਤਾ, ਉਹਨਾਂ ਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਤੁਹਾਨੂੰ?
ਨਾ, ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ, ਕਿਉਂਕਿ ਸਾਡੀ ਜਥੇਬੰਦੀ ਨੂੰ ਆਪ ਉਹਨਾਂ ਦਾ ਸੱਦਾ ਆਇਆ ਸੀ। ਅਸੀਂ ਜਥੇਬੰਦੀ ਵੱਲੋਂ ਮੀਟਿੰਗ 'ਚ ਗਏ ਸੀਗੇ ਤੇ ਗੱਲ ਕੀਤੀ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਗਰਾਜ ਸਿੰਘ ਕਢਾਣੀ ਨੇ।
ਲੇਕਿਨ ਸਰਕਾਰ ਦਾ ਤਾਂ ਇਹ ਕਹਿਣਾ ਵੀ ਸਾਡੇ ਦਾਅਵੇ ਸਾ- ਸਾਡੇ ਸਾਰੇ ਪ੍ਰਬੰਧ ਪੁਖਤਾ ਨੇ ਜੀ, ਅਹ ਝੋਨੇ ਦੇ ਸੀਜ਼ਨ ਨੂੰ ਲੈ ਕੇ ਅਸੀਂ ਬਹੁਤ ਅਹ, ਅਹ, ਇੱਕ ਢੁਕਵੇਂ ਸਮੇਂ ਤੇ ਆਪਣੀਆਂ ਤਿਆਰੀਆਂ ਸ਼ੁਰੂ ਕਰਤੀਆਂ ਸੀ।
ਨਹੀਂ, ਢੁਕਵੇਂ ਪ੍ਰਬੰਧ ਤਾਂ ਹੁਣ ਜਦ ਮੰਡੀਆਂ 'ਚ ਜੀਰੀ ਆ ਗਈ, ਉਹ ਲਿਫਟਿੰਗ ਨਹੀਂ ਹੋਈ, ਕਿਉਂਕਿ ਇਹ ਅਜੇ ਤੱਕ ਨਾ ਤਾਂ ਸ਼ੈਲਰ ਮਾਲਕਾਂ ਨਾਲ ਤੇ ਨਾ ਆੜ੍ਹਤੀਆਂ ਦੇ ਕਮਿਸ਼ਨ ਦਾ ਤੇ ਸ਼ੈਲਰਾਂ ਦੇ ਜਿਹੜਾ ਟੁੱਟਾ ਉਹਦਾ ਕੋਈ ਇਹਨਾਂ ਦਾ ਸਮਝੌਤਾ ਨਹੀਂ ਹੋਇਆ। ਉਹ ਲਿਫਟਿੰਗ ਕਿਵੇਂ ਹੋਊਗੀ, ਪ੍ਰਬੰਧ ਕਿਵੇਂ ਹੋਊਗਾ?
ਜਿਹੜੇ ਸ਼ੈਲਰ ਮਾਲਕ ਨੇ ਜੀ ਜਾਂ ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਮੁੱਖ ਅਹੁਦੇਦਾਰ ਨੇ ਜੀ, ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਜੀ?
ਵੀ ਉਹ ਸਾਡੀ ਜਥੇਬੰਦੀ ਕੋਲ ਆਏ ਸੀਗੇ, ਸਾਡੇ ਪ੍ਰਧਾਨ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਕੋਲ ਗੱਲ ਰੱਖੀ ਸੀਗੀ। ਅਸੀਂ ਕਿਹਾ ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਸੀਂ ਸਰਕਾਰ ਨਾਲ ਉਠਾਓ ਤੇ ਅਸੀਂ ਇਸ ਗੱਲ ਦੀ ਸਪੋਰਟ ਕਰਦੇ ਹਾਂ। ਇਸ ਦਾ ਅਸਰ ਆ ਜਿਹੜਾ, ਕਿਉਂਕਿ ਉਹ ਤਾਂ ਨਹੀਂ ਸ਼ੈਲਰ ਚਲਾਉਣਗੇ, ਉਹਨਾਂ ਦਾ ਐਡਾ ਕੋਈ ਸਭ ਤੋਂ ਵੱਧ ਮਾਰ ਤਾਂ ਸਾਡੇ ਮਜ਼ਦੂਰ ਨੂੰ ਉਹ ਪੈਣੀ ਆ ਕਿ ਉਹਦੀ ਦਿਹਾੜੀ ਜਾਂਦੀ ਰਹਿਣੀ ਆ। ਕਿਸਾਨ ਦੀ ਜਿਣਸ ਆ ਜਿਹੜੀ ਉਹ ਵਿਕਣੀ ਨਹੀਂ ਤੇ ਮਜ਼ਦੂਰ ਤੇ ਕਿਸਾਨ ਤੇ ਸਾਰੀ ਜਿਹੜੀ ਉਹ ਗਾਰ ਆ ਉਹ ਡਿੱਗਣੀ ਆ, ਕਿਉਂਕਿ ਸ਼ੈਲਰ ਮਾਲਕ ਵੀ ਦੱਸਦੇ ਨੇ ਵੀ ਜਿੰਨੇ ਰੈਕ ਬਾਹਰ ਨੂੰ ਸਪਲਾਈ ਹੋਣੇ ਸੀ, ਅਜੇ ਵੀ ਜੀਰੀ ਆ ਜਿਹੜੀ ਪੁਰਾਣੀ ਬਹੁਤ ਸਾਰੀ ਸ਼ੈਲਰਾਂ ਦੇ ਵਿੱਚ ਪਈ ਆ।
ਫਿਰ ਆਪਾਂ ਨੂੰ ਸ਼ੈਲਰ ਮਾਲਕਾਂ ਵੱਲੋਂ ਕੀ ਆਪਣੇ ਆਪਾਂ ਨੂੰ ਜਵਾਬ ਕੀ ਦਿੱਤਾ ਗਿਆ ਸੀ ਜਦੋਂ ਆਪਾਂ ਕਿਹਾ ਸੀ ਉਹਨਾਂ ਨੂੰ ਕਿ ਤੁਹਾਡੀਆਂ ਮੰਗਾਂ ਤਾਂ ਜਾਇਜ਼ ਨੇ, ਤੇ ਕੀ ਉਹਨਾਂ ਨੇ ਆਨਸਰ ਕੀਤਾ ਤੁਹਾਨੂੰ?
ਤੇ ਉਹ ਉਹਨਾਂ ਨੂੰ ਅਸੀਂ ਕਿਹਾ ਵੀ ਸੰਘਰਸ਼ ਕਰੋ, ਅਸੀਂ ਤੁਹਾਡੀ ਇਸ ਗੱਲ ਤੇ ਸਪੋਰਟ ਕਰਦੇ ਹਾਂ, ਤੁਹਾਡੀਆਂ ਮੰਗਾਂ ਵੀ ਜਾਇਜ਼ ਨੇ, ਇਹ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੀ ਹੱਲ ਕਰਨੀਆਂ ਚਾਹੀਦੀਆਂ ਨੇ।
ਫਿਰ
ਜਾਣੀ ਅੱਜ ਤੱਕ ਕੋਈ ਗੱਲਬਾਤ ਸਿਰੇ ਨਹੀਂ ਚੜੀ ਇਹ ਦੋਨਾਂ ਮਸਲਿਆਂ ਤੇ। ਤੀਜਾ ਮਸਲਾ ਆ ਡੀਏਪੀ ਦਾ ਆ ਗਿਆ, ਉਹ ਤੇ ਵੀ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ ਅੱਜ ਤੱਕ।
ਅ, ਫਿਰ ਹੋਰ ਕੀ ਕਿਹਾ ਸੀ ਜੀ ਅ, ਸ਼ੈਲਰ ਮਾ- ਜੋ ਐਸੋਸੀਏਸ਼ਨ ਦੇ ਜੋ ਮੁੱਖ ਮੋਨ- ਅਹੁਦੇਦਾਰ ਸਨ ਜੀ?
ਨਹੀਂ, ਉਹ ਆਏ ਸੀ ਸਾਡੇ ਪ੍ਰਧਾਨ ਜੀ ਕੋਲ, ਉਹ ਕਹਿੰਦੇ ਵੀ ਅਸੀਂ ਸੰਘਰਸ਼ ਦੇ ਮੈਦਾਨ 'ਚ ਆ। ਅਸੀਂ ਕਿਹਾ ਠੀਕ ਆ, ਤੁਹਾਡਾ ਸੰਘਰਸ਼ ਜਾਇਜ਼ ਆ, ਤੁਹਾਨੂੰ ਕਰਨਾ ਚਾਹੀਦਾ। ਅਸੀਂ ਆਪਦੀ ਜਥੇਬੰਦੀ ਵੱਲੋਂ ਵੀ ਇਹ ਮੰਗ ਰੱਖੀ ਆ, ਕੱਲ ਵੀ ਅਸੀਂ ਮੰਗ ਰੱਖੀ ਆ, ਡੀਸੀਆਂ ਦੇ ਧਰਨੇ ਦਿੱਤੇ ਨੇ ਵੀ ਉਹਨਾਂ ਦੇ ਆ ਜਿਹੜੇ ਮਸਲੇ ਨੇ ਉਹ ਹੱਲ ਕਰਨੇ ਚਾਹੀਦੇ ਨੇ ਤੇ ਇਹਦੀ ਮਾਰ ਆ ਸਾਡੇ ਕਿਸਾਨ ਤੇ ਮਜ਼ਦੂਰ ਤੇ ਪੈਣੀ ਆ।
ਜਿਹੜੇ ਕੱਲ ਆਪਣੇ ਵੱਲੋਂ ਧਰਨੇ ਦਿੱਤੇ ਗਏ ਨੇ ਜੀ ਡੀਸੀ ਦਫ਼ਤਰਾਂ ਦੇ ਵਿੱਚ, ਉਹ ਕਿਹੜੀ ਕਿਹੜੀ ਜਗ੍ਹਾ ਧਰਨੇ ਲੱਗੇ ਸੀ ਜੀ?
ਉਹ ਸਾਰੇ ਸਤਾਰਾਂ ਜ਼ਿਲ੍ਹਿਆਂ 'ਚ ਲੱਗੇ ਨੇ, ਇਹ ਜ਼ਿਲ੍ਹਾ ਪੱਧਰ ਤੇ ਤੇ ਤਿੰਨ ਤਹਿਸੀਲਾਂ 'ਚ ਲੱਗੇ ਨੇ। ਟੋਟਲ ਪੰਜਾਬ ਦਾ ਸੀਗਾ ਸਾਡਾ ਇਹ।
ਤੇ ਉਹਦੇ ਵਿੱਚ ਫਿਰ ਜਿਹੜੇ ਆੜ੍ਹਤੀ ਸਾਹਿਬਾਨ ਨੇ ਔਰ ਸ਼ੈਲਰ ਮਾਲਕ ਨੇ ਜੀ, ਉਹਨਾਂ ਨੇ ਕਿੰਨਾ ਸਮਰਥਨ ਦਿੱਤਾ ਜੀ ਆਪਣਾ?
ਨਹੀਂ, ਉਹ ਸਾਡੇ ਡੀਏਪੀ ਖਾਦ ਤੇ ਸੀ, ਸਿਰਫ ਸਾਡੇ ਕਿਸਾਨਾਂ ਦੇ ਸੀਗੇ।
ਅੱਛਾ ਜੀ, ਫਿਰ ਆਪਾਂ ਇਹ ਇਹ ਝੋਨੇ ਦੀਆਂ ਅ, ਤੇ ਜਿਹੜੀ ਅ, ਨਾਲ ਸੰਬੰਧਿਤ ਹੈ ਜੀ, ਸੀਜ਼ਨ ਦੇ ਨਾਲ ਸੰਬੰਧਿਤ, ਉਹਦਾ ਫਿਰ ਆਪਾਂ ਕਿਵੇਂ ਕਰਾਂਗੇ ਜੀ?
ਹਾਂ ਹਾਂ
ਹੁਣ ਆਪਾਂ ਆਪਾਂ ਕਹਿੰਦੇ ਆ ਵੀ ਬਹੁਤ ਵੱਡੇ ਪੱਧਰ ਤੇ ਕਮੀਆਂ ਨੇ ਪ੍ਰਬੰਧਕ ਪ੍ਰਬੰਧਾਂ ਦੇ ਵਿੱਚ, ਉਹ ਆਪਾਂ ਦੂਰ ਕਿਵੇਂ ਕਰਾਂਗੇ?
ਅਸੀਂ ਸਰਕਾਰ ਕੋਲ ਮੰਗ ਰੱਖਤੀ, ਜੇ ਸਾਡਾ ਝੋਨਾ ਨਹੀਂ ਖਰੀਦੂਗਾ ਅਧਿਕਾਰੀਆਂ ਦੇ ਘਿਰਾਓ ਕਰਾਂਗੇ, ਕਿਉਂਕਿ ਉਹਨਾਂ ਨੇ ਆਨਾਕਾਨੀ ਕਰਨੀ ਆ, ਲਿਫਟਿੰਗ ਦੀ ਵੀ ਕਰਨੀ ਆ, ਮੋਇਸਚਰ ਦੀ ਵੀ ਕਰਨੀ ਆ। ਅਸੀਂ ਇਹ ਵੀ ਮੰਗ ਰੱਖੀ ਆ ਵੀ ਸਰਕਾਰੀ ਤੌਰ ਤੇ ਇਹ ਜਿਹੜੇ ਮੋਇਸਚਰ ਮੀਟਰ ਨੇ ਉਹ ਮੰਡੀਆਂ 'ਚ ਉਪਲਬਧ ਕਰਾਏ ਜਾਣ, ਜਿਹੜੇ ਕਿ ਯੂਨੀਵਰਸਿਟੀ ਵੱਲੋਂ ਪਾਸ ਕੀਤੇ ਹੋਏ ਨੇ। ਤੇ ਦੂ- ਦੂਜੀ ਗੱਲ ਇਹ ਹੈ ਵੀ ਜਿਹੜੀ ਨਮੀ ਦੀ ਆ ਦਰ ਉਹ ਵਧਾਉਣੀ ਚਾਹੀਦੀ ਹੈ, ਕਿਉਂਕਿ ਸਰਕਾਰ ਨੇ ਝੋਨਾ ਲੇਟ ਬਿਜਾਇਆ, ਕਿਉਂਕਿ ਆਉਣ ਵਾਲੇ ਦਿਨਾਂ 'ਚ ਨਮੀ ਵਧਣੀ ਆ, ਜੇ ਜਿਹੜਾ ਝੋਨਾ ਪੱਕਣਾ, ਕਿਉਂਕਿ ਪਹਿਲਾ ਝੋਨਾ ਸੀਗਾ ਜਿਹੜਾ ਅੱਜ ਤੱਕ ਅ, ਦੁਸਹਿਰੇ ਦੀਵਾਲੀ ਤੱਕ ਖਤਮ ਹੋ ਜਾਣਾ ਸੀ।
ਤੇ ਤੁ- ਹਾਂਜੀ,
ਹੁਣ ਜਿਹੜਾ ਮਗਰੋਂ ਝੋਨਾ ਆਉਣਾ ਉਹਦਾ ਆਟੋਮੈਟਿਕ ਪੂਰਾ ਪੱਕੇ ਹੋਏ ਤੋਂ ਵੀ ਉਹਦੀ ਨਮੀ ਉਹ 'ਚ ਵੱਧ ਰਹਿਣੀ ਆ।
ਤੇ ਆਪਣੇ ਸ਼ੈਲਰ ਵਾਲੇ ਅ, ਮਾਲਕਾਂ, ਸ਼ੈਲਰ ਮਾਲਕਾਂ ਤੇ ਆੜ੍ਹਤੀਆਂ ਦੇ ਵਿੱਚ ਤੁਸੀਂ ਤਾਲਮੇਲ ਕਿਵੇਂ ਦਾ ਦੇਖ ਰਹੇ ਹੋ?
ਅਸੀਂ ਤਾਂ ਉਹ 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 ਤਾਂ ਉਹਨਾਂ ਦੀ ਆਪਦੀਆਂ, ਕਿਉਂਕਿ ਆੜ੍ਹਤੀ ਆਪਦੇ ਕਮਿਸ਼ਨ ਦੀ ਮੰਗ ਕਰਦੇ ਨੇ ਤੇ ਅਹ, ਸ਼ੈਲਰ ਮਾਲਕ ਉਹ ਟੋਟੇ ਦੀ ਰਿਆਇਤ ਦੀ, ਲਿਫਟਿੰਗ ਦੀ ਈ ਜਾਂ ਉਹ ਉਹ ਰਿਆਇਤਾਂ ਦੀ ਮੰਗ ਕਰਦੇ ਨੇ, ਉਹ ਉਹਨਾਂ ਦੀਆਂ ਲਹਿਦਾ ਲਹਿਦਾ ਮੰਗਾਂ ਨੇ।
ਅਹ ਤੁਹਾਨੂੰ ਲੱਗਦਾ ਵੀ ਅ, ਸ਼ੈਲਰ ਮਾਲਕ ਤੇ ਆੜ੍ਹਤੀ ਆਪਸ ਆਪਸ ਵਿੱਚ ਰਲ ਕੇ ਆਪਣਾ ਜਿਹੜੇ ਜਿਹੜੀ ਜਿਹੜੇ ਉਹ ਹੱਕ ਮੰਗਦੇ ਨੇ ਉਹ ਲੈ ਸਕਣਗੇ ਜੀ?
ਇਹ ਤਾਂ ਹੁਣ ਉਹਨਾਂ ਦੀਆਂ ਜਥੇਬੰਦੀਆਂ ਤੇ, ਅਸੀਂ ਉਹਨਾਂ ਤੇ ਕਮੈਂਟ ਨਹੀਂ ਕਰ ਸਕਦੇ ਵੀ ਉਹ ਕਿੱਥੇ ਤੱਕ ਸੰਘਰਸ਼ ਕਰਦੇ ਨੇ, ਕਿਹੜੀ ਪਹੁੰਚ ਬਣਾ ਸਕਦੇ ਨੇ। ਮੰਗਾਂ ਜਾਇਜ਼ ਨੇ, ਉਹਨਾਂ ਦਾ ਅਸੀਂ ਸਮਰਥਨ ਕਰਦੇ
ਅ, ਪ੍ਰਧਾਨ ਜੀ, ਆਪਣਾ ਗੈਸ ਤਾਂ ਲਾ ਸਕਦੇ ਹਾਂ ਜੀ ਆਪਾਂ ਵੀ ਆਪਣਾ ਕੀ ਗੈਸ ਕੀ ਹੈ ਜੀ?
ਨਹੀਂ, ਉਹ ਗੈਸ ਅਸੀਂ ਉਹਨਾਂ ਦੇ ਸੰਘਰਸ਼ ਤੇ ਨਹੀਂ ਕਿਸੇ ਦੇ ਵੀ ਕਮੈਂਟ ਕਰ ਸਕਦੇ।
ਤੇ ਹੁਣ ਫਿਰ ਆਪਣਾ ਅਗਲਾ ਸਟੈਪ ਕੀ ਹੋਊਗਾ ਜੀ ਜਥੇਬੰਦੀ ਦਾ?
ਜਥੇਬੰਦੀ ਦਾ ਇਹ ਇਹ ਆ ਵੀ ਜਿੱਥੇ ਵੀ ਕਿਸਾਨਾਂ ਨਾਲ ਇਹ ਧੱਕਾ ਹੋਊਗਾ, ਉੱਥੇ ਸੰਘਰਸ਼ ਕਰਾਂਗੇ ਅਸੀਂ। ਮੰਡੀਆਂ 'ਚ ਵੀ ਕਰਾਂਗੇ, ਡੀਲਰਾਂ ਦੇ ਖਿਲਾਫ ਵੀ ਕਰਾਂਗੇ। ਡੀਏਪੀ ਖਾਦ ਅ, ਜਿੱਥੇ ਜਾਲੀ ਮਿਲੂਗੀ ਜਾਂ ਉਹ ਜ਼ਬਰਦਸਤੀ ਜਿਵੇਂ ਨੈਨੋ ਯੂਰੀਆ ਜਾਂ ਹੋਰ ਕੀਟਨਾਸ਼ਕ ਦਵਾਈਆਂ ਜ਼ਬਰੀ ਦੇਣਗੇ।
ਅ, ਕਿਸਾਨਾਂ ਦੇ ਨਾਲ ਕਿਵੇਂ ਆਪਾਂ ਤਾਲਮੇਲ ਬਣਾ ਕੇ ਉਹਨਾਂ ਤੋਂ ਨਾਲ ਆਪਣੇ ਸੰਘਰਸ਼ ਦੇ ਵਿੱਚ ਉਹਨਾਂ ਤੋਂ ਹੈਲਪ ਲਵਾਂਗੇ ਜੀ?
ਸੰਘਰਸ਼ ਕਿਸਾਨ ਸਾਨੂੰ ਦੱਸਣਗੇ ਵੀ ਆ ਅਸੀਂ ਅਹ, ਦੁਕਾਨ ਤੇ ਜਾ ਰਹੇ ਆ, ਡੀਏਪੀ ਲੈਣੀ ਆ, ਜਿਵੇਂ ਸੁਸਾਇਟੀਆਂ 'ਚ ਆ, ਕਿਉਂਕਿ ਸਰਕਾਰ ਤਾਂ ਪਿਛਲੇ ਟਾਈਮ 'ਚ ਵੀ ਦੇਖਿਆ, ਹੋ ਸਕਦਾ ਹੈ ਕਿ ਵੀ ਵੀ ਇਸ ਸੁਸਾਇਟੀਆਂ 'ਚ ਵੀ ਵਾਧੂ ਨਾਲ ਦਵਾਈਆਂ ਦੇਣ, ਕਿਉਂਕਿ ਲੈ- ਲੈਣੀ ਤਾਂ ਡੀਏਪੀ ਆ ਜਾਂ ਯੂਰੀਆ ਲੈਣਾ, ਉਹ 'ਚ ਨੈਨੋ ਦਾ ਤਾਂ ਕੋਈ ਮਤਲਬ ਨਹੀਂਗਾ, ਜਾਂ ਹੋਰ ਦਵਾਈਆਂ ਜਿਹੜੀਆਂ ਪੈਸਟੀਸਾਈਡ ਨੇ, ਉਹ ਦਵਾਈਆਂ ਨਾਲ ਮੜੀਆਂ ਜਾਂਦੀਆਂ ਨੇ।
ਅ, ਪ੍ਰਧਾਨ ਜੀ, ਅਗਰ ਝੋਨੇ ਦੇ ਪ੍ਰਬੰਧਾਂ ਦੇ ਵਿੱਚ ਗਵਰਨਮੈਂਟ ਵੱਲੋਂ ਕਮੀਆਂ ਪੇਸ਼ੀਆਂ ਰਹਿੰਦੀਆਂ ਨੇ, ਉਹਦਾ ਸੀਜ਼ਨ ਦੇ ਉੱਪਰ ਕੀ ਅਸਰ ਪੈਂਦਾ ਜੀ, ਕਿਵੇਂ ਪੈਂਦਾ ਜੀ ਅਸਰ?
ਸੀਜ਼ਨ ਤੇ ਤਾਂ ਉਹਦਾ ਸਾਰੇ ਤਬਕੇ ਤੇ ਪਊਗਾ, ਬਹੁਤ ਮਾੜਾ ਅਸਰ ਪਊਗਾ, ਕਿਉਂਕਿ ਗਾਹਾਂ ਮੌਸਮ ਦਾ ਵੀ ਕੋਈ ਪਤਾ ਨਹੀਂਗਾ।
ਫਿਰ ਉਦੋਂ ਤਾਂ ਜਾ ਕੇ ਪ੍ਰਸ਼ਾਸਨ ਵੱਲੋਂ ਸਾਰਾ ਭਾਂਡਾ ਜਿਹੜਾ ਉਹ ਉਹ ਕਿਸਾਨ ਤੇ ਭੰਨ ਦਿੱਤਾ ਜਾਂਦਾ ਜੀ।
ਨਹੀਂ, ਕਿਸਾਨ ਦਾ ਇਹ 'ਚ ਕੀ ਕਸੂਰ ਆ? ਕਿਸਾਨ ਨੇ ਤਾਂ ਅਹ, ਸਰਕਾਰ ਦੇ ਮੁਤਾਬਕ, ਟਾਈਮ ਦੇ ਮੁਤਾਬਕ ਬੀਜੀ ਆ ਇਹ ਝੋਨਾ। ਸ- ਉਹੀ ਜਿਹੜਾ ਉਹਨਾਂ ਨੇ ਕਿਹਾ ਉਹੀ ਕਿਸਮਾਂ ਬੀਜੀਆਂ ਨੇ, ਤੇ ਸਰਕਾਰ ਤਾਂ ਪੂਰੀ ਆਪਦੀ ਪਕਾ ਕੇ ਮੰਡੀ 'ਚ ਲੈ ਕੇ ਜਾਂਦਾ। ਸਰਕਾਰ ਦਾ ਇਹ 'ਚ ਕੀ ਕਸੂਰ ਆ? ਇਹ ਤਾਂ ਜ਼ਿੰਮੇਵਾਰੀ ਸ- ਸਰਕਾਰ ਦੀ ਆਉਂਦੀ ਆ ਗਾਹਾਂ ਖਰੀਦਣ ਦੀ।
ਅਭੀ ਕਿਸਾਨ ਦਾ ਤਾਂ ਇਹ ਚ ਕੋਈ ਕਸੂਰ ਨਹੀਂ ਹੈ।
ਕਿਸਾਨ ਦਾ ਤਾਂ ਮੰਡੀਕਰਨ ਬੋਰਡ ਦੀ ਜ਼ਿੰਮੇਵਾਰੀ ਆ ਇਹ।
ਤੇ ਤੁਹਾਨੂੰ ਅਹ, ਤੁਸੀਂ ਕੀ ਆਸ ਰੱਖਦੇ ਹੋ ਜੀ ਸਰਕਾਰ ਤੋਂ? ਸਰਕਾਰ ਆਪਣੇ ਪ੍ਰਬੰਧਾਂ ਦੇ ਵਿੱਚ ਸੁਧਾਰ ਲਿਆਏਗੀ ਆਉਣ ਵਾਲੇ ਸਮੇਂ ਦੇ ਵਿੱਚ?
ਇਹ ਤਾਂ ਅਮਲ 'ਚ ਦੇਖਿਆ ਜਾਊ, ਜਿਵੇਂ ਪਿਛਲੇ ਟਾਈਮ 'ਚ ਦੇਖਿਆ ਸੀ, ਇਹ ਕੋਈ ਸੁਧਾਰ ਨਹੀਂ ਕੀਤਾ, ਮੰਡੀਆਂ 'ਚ ਖਰੀਦ ਨਹੀਂ ਹੋਈ। ਜਿਵੇਂ ਫੋਕਲ ਪੁਆਇੰਟ ਦੀਆਂ ਮੰਡੀਆਂ ਸੀਗੀਆਂ, ਉਹ ਪਹਿਲਾਂ ਹੀ ਇਹਨਾਂ ਨੇ ਬੰਦ ਕਰਤੀਆਂ ਸੀਗੀਆਂ ਟਾਈਮ ਪੀਰੀਅਡ ਤੋਂ ਪਹਿਲਾਂ ਹੀ। ਤੇ ਅਸੀਂ ਤਾਂ ਇਹ ਵੀ ਮੰਗ ਮੰਗ ਕਰਦੇ ਹਾਂ ਵੀ ਜਿਹੜੇ ਯਾਰਡ ਨੇ, ਫੋਕਲ ਪੁਆਇੰਟ ਦੀਆਂ ਮੰਡੀਆਂ ਨੇ, ਉਹ ਹੁਣ ਤੋਂ ਹੀ ਚਾਲੂ ਕੀਤੀਆਂ ਜਾਣ, ਕਿਉਂਕਿ ਸਰਕਾਰ ਉਹਨਾਂ ਮੰਡੀਆਂ ਨੂੰ ਵੀ ਲੇਟ ਚਾਲੂ ਕਰਦੀ ਆ ਤੇ ਪਹਿਲਾਂ ਬੰਦ ਕਰ ਦਿੰਦੀ ਆ।
ਪ੍ਰਧਾਨ ਜੀ, ਲਾਸਟ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਰਕਾਰ ਨੂੰ ਔਰ ਕਿਸਾਨਾਂ ਨੂੰ ਜੀ?
ਸਰਕਾਰ ਨੂੰ ਤਾਂ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਸਰਕਾਰ ਦੀ ਜਿਹੜੀ ਡਿਊਟੀ ਬਣਦੀ ਹੈ, ਜ਼ਿੰਮੇਵਾਰੀ, ਉਹ ਪ੍ਰਬੰਧਾਂ ਨੂੰ ਅ, ਠੀਕ ਕਰੇ, ਤੇ ਕਿਸਾਨਾਂ ਨੂੰ ਇਹ ਅਪੀਲ ਕਰਾ- ਕਰਦੇ ਆ ਵੀ ਜਿੱਥੇ ਕਿਤੇ ਵੀ ਧੱਕਾ ਹੁੰਦਾ ਕਿਸੇ ਕਿਸਾਨ ਨਾਲ, ਉਹ ਕਿਸਾਨ ਜਥੇਬੰਦੀ ਨਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨਾਲ ਸੰਬੰਧ ਕਰੇ, ਤੇ ਉਸ ਧੱਕੇ ਦੇ ਖਿਲਾਫ ਅਸੀਂ ਆਪਣਾ ਸੰਘਰਸ਼ ਕਰਾਂਗੇ।
ਬਹੁਤ ਧੰਨਵਾਦ, ਧੰਨਵਾਦ ਪ੍ਰਧਾਨ ਜੀ।